ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਅੰਬੇਦਕਰ ਦੇ ਪ੍ਰਗਟ ਦਿਨ ਦੀ ਸੰਗਤਾਂ ਕੀਤੀ ਸ਼ੁਰੂ ਤਿਆਰੀ। ਪੂਰਨ ਜਜ਼ਬਾ ਦਿਲੋਂ ਜਾਗਿਆ, ਅਣਖਾਂ ਵਿੱਚ ਆ ਗਈ ਖੁਮਾਰੀ। ਚੌਦਾਂ ਆਈ ਅਪ੍ਰੈਲ ਦੀ ਸੰਗਤਾਂ ਦੇ ਦਿਲ ਚੜ੍ਹ ਗਿਆ ਚਾਅ। ਜੁਗ ਪੁਰਸ਼ ਜੁਗ ਬਦਲਿਆ ਮਾਤ ਲੋਕ ਦੇ ਅੰਦਰ ਆ। ਹਰ ਇੱਕ ਆਪਣਾ ਕੰਮ ਸਮਝ ਕੇ ਇੱਕ ਦੂਜੇ ਤੋਂ ਹੋ ਹੋ ਅੱਗੇ। ਉੱਡ ਉੱਡ ਪੈਣ ਕੰਮਾਂ ਨੂੰ ਸਾਰੇ, ਖੁਸ਼ੀਆਂ ਦੇ ਖੰਭ ਪੈਰੀਂ ਲੱਗੇ। ਖੁਸ਼ੀਆਂ ਨਾਲ ਘਰਾਂ ਨੂੰ ਤੁਰ ਪਏ, ਦਿਲ ਵਿੱਚ ਉੱਗਿਆ ਲੱਖ ਬਹਾਰਾ। ਸਭਨਾਂ ਕੋਲ ਵਸੀਲੇ ਆਪਣੇ, ਸਭਨਾਂ ਕੋਲ ਘਰਾਂ ਦੀ ਆਕਾਰਾ। ਸਤਿਗੁਰ ਜੀ ਜਲ ਪਾਣੀ ਛਕ ਕੇ ਸੋਚਣ ਲੱਗ ਪਏ ਪਲ ਦੀ ਪਲ। ਫੇਰ ਬੋਲੇ ਸਤਿਗੁਰ ਪੂਰਨ ਬੇਟਾ ਉੱਠ ਚੱਲੀਏ ਕਮਰੇ ਆਪਣੇ ਵੱਲ। ਰਾਤ ਪਲੰਘ ਤੇ ਸਤਿਗੁਰ ਸੌਂਦੇ ਕਰਦੇ ਸਨ ਜਦ ਗੁਰ ਵਿਸ਼ਰਾਮ। ਦਾਸ ਫਰਸ਼ ਤੇ ਆਸਣ ਲਾ ਕੇ ਗੁਰ ਚਰਨਾਂ ਵਿੱਚ ਕਰਦਾ ਸਦਾ ਆਰਾਮ। ਕਰਦਾ ਦਾਸ ਗੁਰਾਂ ਨੂੰ ਮਾਲਿਸ਼ ਹੋ ਕੇ ਹਿਰਦੇ ਅੰਤਰ ਧਿਆਨ। ਫਿਰ ਲਾ ਸਮਾਧੀ ਸਤਿਗੁਰ ਬਹਿੰਦੇ ਜਿਨ੍ਹਾਂ ਨੇ ਬਖਸ਼ਿਆ ਜੀਵਨ ਦਾਨ। ਅੱਧੀ ਉਹ ਟੁੱਟਦੀ ਰਾਤ ਜਾਂ ਸਤਿਗੁਰ ਕਹਿੰਦੇ ਵਾਹ ਮੇਰੇ ਭਗਵਾਨ। ਸੇਵਕ ਉੱਠ ਕੇ ਉਸੇ ਵੇਲੇ ਸਤਿਗੁਰ ਜੀ ਨੂੰ ਲੈ ਕੇ ਤੁਰ ਪਿਆ ਕਰਨ ਲਈ ਇਸ਼ਨਾਨ। ਸਤਿਗੁਰ ਲਾ ਸਮਾਧੀ ਬਹਿੰਦੇ ਹੋ ਕੇ ਦਾਤੇ ਮਾਲਕ ਅੰਤਰ ਧਿਆਨ। ਨੌਖੰਡ ਪ੍ਰਿਥਵੀ ਨਜ਼ਰਾਂ ਅੰਦਰ ਸਤਿਗੁਰ ਹੁੰਦੇ ਕੁੱਲ ਦੁਨੀਆ ਦੇ ਜਾਣੀ ਜਾਣ। ਸੇਵਕ ਕਲਮ ਦਵਾਤ ਤੇ ਕਾਪੀ ਲੈ ਕੇ ਲਿਖਦਾ ਰਹਿੰਦਾ ਸਤਿਗੁਰ ਜੀ ਦੇ ਚੋਜ। ਜੋ ਅੱਖੀਆਂ ਸੰਗ ਦੇਖਦਾ ਕੌਤਕ ਸੋਹਣੇ ਲਿਖਦਾ ਰਹਿੰਦਾ ਰੋਜ਼। ਚੌਦਾਂ ਦੀ ਅਪ੍ਰੈਲ ਤੋਂ ਪਹਿਲਾਂ ਜੋ ਸ਼ਰਧਾਲੂ ਕੋਲ ਦਾਸ ਦੇ ਆਉਂਦਾ, ਜੋ ਤਿਆਰੀ ਉਸ ਦਿਨ ਲਈ ਕਰਦੇ ਕੁੱਲ ਚਾਵਾਂ ਦੇ ਨਾਲ ਸੁਣਾਉਂਦਾ। ਜੋ ਸ਼ਰਧਾਲੂ ਸਤਿਗੁਰ ਜੀ ਲਈ ਮੇਵੇ ਤੇ ਫਰੂਟ ਲਿਆਉਂਦੇ, ਭੇਟਾ ਕਰਕੇ ਸਤਿਗੁਰ ਜੀ ਨੂੰ ਮਨ ਇੱਛੇ ਫਲ ਸਤਿਗੁਰ ਤੋਂ ਪਾਉਂਦੇ। ਟੈਲੀਫੋਨਾਂ ਅਖਬਾਰਾਂ ਦੀਆਂ ਖਬਰਾਂ ਦਾਸ ਤਾਈਂ ਦੇ ਜਾਂਦੇ। ਜੋ ਜੋ ਫਰਜ਼ ਨਿਭਾਏ ਉਹਨਾਂ ਉਹ ਉਦਮੀ ਲਿਖ ਕੇ ਜਾਣ ਸੁਣਾਉਂਦਾ। ਲੰਗਰ ਤੇ ਭੰਡਾਰੇ ਖਾਤਰ ਸਭ ਕੁਝ ਦੱਸਦੇ ਜੋ ਪ੍ਰਬੰਧ ਹੈ ਕੀਤਾ। ਜੋ ਜੋ ਸੌਦਾ ਸਾਨੂੰ ਠੇਕੇਦਾਰਾਂ ਦੱਸਿਆ ਅਸੀਂ ਹੱਥੀਂ ਜ਼ਿਆਦਾ ਲੀਤਾ। ਦੇ ਕੇ ਦੇ ਦੇ ਰੇਸ਼ਮ ਪੇਸ਼ਗੀ ਸਾਰੀ, ਦੱਸ ਦਿੱਤੀ ਅਸਾਂ ਤਰੀਕ ਉਹਨਾਂ ਨੂੰ ਸਾਰੀ। ਉਹਨਾਂ ਤਾਈਂ ਉਸ ਦਿਨ ਦੀ ਹੈ ਅਸਾਂ ਸੌਂਪ ਦਿੱਤੀ ਹੈ ਸੇਵਾ ਤੇ ਸਰਦਾਰੀ। ਬਰਤਨ ਨਵੇਂ ਨਕੋਰ ਆਉਣਗੇ ਆਪਣੇ ਉਸ ਭੰਡਾਰੇ ਖਾਤਰ। ਅੰਬੇਦਕਰ ਦੇ ਸ਼ੁਭ ਦਿਨ ਉੱਤੇ ਉਸ ਕੌਮੀ ਨੇਤਾ ਪਿਆਰੇ ਖਾਤਰ। ਸੁੰਦਰ ਜਿਹਾ ਪੰਡਾਲ ਬਣੇਗਾ, ਵਿੱਚ ਚਿੱਟੀਆਂ ਚਾਦਰਾਂ ਤੇ ਗਲੀਚੇ। ਜਿਸ ਪਾਸੇ ਵੀ ਨਜ਼ਰ ਉੱਠੇਗੀ, ਨਜ਼ਰ ਆਉਣਗੇ ਫੁੱਲਾਂ ਭਰੇ ਬਗੀਚੇ। ਮੰਦਰ ਦੇ ਵਿੱਚ ਆਦਿ ਪੁਰਖ ਦੀ ਮੂਰਤੀ ਸੰਗਤਾਂ ਵਿੱਚ ਬਿਰਾਜਮਾਨ, ਲਾਗੇ ਆਸਣ ਸਤਿਗੁਰ ਜੀ ਦਾ, ਜਿੱਥੋਂ ਸੰਗਤਾਂ ਸੁਣਦੀਆਂ ਮੁਕਤੀ ਲਈ ਗਿਆਨ। ਜੋ ਕੁਝ ਦੱਸਿਆ ਸਾਧ ਸੰਗਤ ਨੇ ਜਾ ਕੇ ਸਤਿਗੁਰ ਜੀ ਨੂੰ ਦੱਸਿਆ ਹਾਲ। ਸੁਣਦਿਆਂ ਸਤਿਗੁਰ ਇਸ ਸੇਵਕ ਨੂੰ ਘੁੱਟ ਕੇ ਲਾ ਲਿਆ ਛਾਤੀ ਨਾਲ। ਫਿਰ ਫਰਮਾਇਆ, ਪਿਆਰੇ ਪੂਰਨ, ਆਦਿ ਪੁਰਖ ਦੀ ਅਜਬ ਹੈ ਲੀਲਾ। ਜੋ ਬੰਦਾ ਉਹਦਾ ਹਿਰਦੇ ਹੋ ਜਾਏ, ਉਹ ਉਸ ਦਾ ਹਰ ਥਾਂ ਬਣੇ ਵਸੀਲਾ। ਇਹ ਕੰਮ ਤੇਰੇ ਜੁੰਮੇ ਸਦਾ, ਇਹ ਕੰਮ ਤੂੰ ਖੁਦ ਕਰਨਾ, ਇਹ ਜਾ ਕੇ ਆਪ ਮਹਿੰਦਰ ਨਾਥ ਗਿੱਲ ਨੂੰ ਕਹਿਣਾ, ਉਸ ਕੋਲ ਜਾਣਾ, ਇਹ ਕਰਦਿਆਂ ਜਾਪ। ਉਹ ਆਪਣਾ ਹੈ ਬਹੁਤ ਪੁਰਾਣਾ ਸੇਵਕ, ਇੱਥੇ ਵਿੱਚ ਲੰਡਨ ਦੇ ਵਸਦਾ। ਵਾਲਮੀਕ ਭਗਵਾਨ ਦੀ ਮਹਿਮਾ ਉਹ ਸਾਧ ਸੰਗਤ ਨੂੰ ਰਹਿੰਦਾ ਦੱਸਦਾ। ਉਸਨੇ ਆਪਣੀ ਕੋਠੀ ਅੰਦਰ ਗੁਰੂ ਵਾਲਮੀਕ ਦਾ ਨਿੱਕਾ ਜਿਹਾ ਇੱਕ ਮੰਦਰ ਬਣਾਇਆ। ਵਾਲਮੀਕ ਭਗਵਾਨ ਦੀ ਮਹਿਮਾ ਦਾ ਦੀਪਕ ਉਸ ਸ਼ਰਧਾ ਨਾਲ ਜਗਾਇਆ। ਉਸਨੇ ਸਾਡਾ ਮਰਨ ਵਰਤ ਤੇ ਜੇਲ੍ਹ ਯਾਤਰਾ ਸੰਗਤਾਂ ਤਾਈਂ ਸੁਣਾਈ। ਸੰਗਤਾਂ ਸੰਗ ਵਿਚਾਰ ਕਰਦਿਆਂ ਸਾਨੂੰ ਵਿੱਚ ਇੰਗਲੈਂਡ ਬੁਲਾਉਣ ਦੀ ਉਹਨੇ ਹੈ ਬਣਤ ਬਣਾਈ। ਆਉਣ ਜਾਣ ਦੀਆਂ ਟਿਕਟਾਂ ਭੇਜ ਕੇ ਸਾਰਾ ਖਰਚ ਘੱਲ ਕੇ ਨਾਲ ਸਾਨੂੰ ਸੰਗਤਾਂ ਨਾਲ ਮਿਲਾਇਆ ਉਸਨੇ। ਇਹ ਉਸ ਭਗਤ ਦਾ ਹੈ ਕਮਾਲ। ਉਸ ਨੂੰ ਦੱਸੀ ਭੀਮ ਰਾਓ ਦੇ ਪ੍ਰਗਟ ਦਿਵਸ ਤੇ ਕੀਤਾ ਜਾ ਰਿਹਾ ਹੈ ਸਤਸੰਗ। ਇਸ ਦਿਨ ਕੌਮੀ ਇਤਿਹਾਸ ਦਾ ਦੇਖਣ ਵਾਲਾ ਏ ਭਗਤਾ ਰੰਗ। ਤੂੰ ਆ ਕੇ ਜਲਵਾ ਦੇਖ ਲੈ ਅੱਖੀਂ, ਇਹ ਇਤਿਹਾਸਕ ਕੌਮੀ ਦਿਨ। ਇਹ ਆਦਿਵਾਸੀ ਯੋਧਿਆਂ ਦਾ ਹੈ ਸਰਬ ਸਾਂਝ ਏਕੇ ਦਾ ਚਿੰਨ੍ਹ। ਉਧਰ ਨਿਸ਼ਚਿਤ ਕੀਤੇ ਜੋ ਮੰਦਰ ਦੇ ਵਿੱਚ ਵਾਲਮੀਕ ਦੇ ਸੰਤ ਪੁਜਾਰੀ, ਉਹਨਾਂ ਸ਼ੰਖ ਪੂਰ ਕੇ ਜੋਤ ਜਗਾ ਕੇ ਘੜਿਆਲ ਵਜਾ ਕੇ ਕੀਤੀ ਆਰਤੀ ਪਿਆਰੀ। ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ, ਸਾਜ਼ਾਂ ਵਿੱਚੋਂ ਗੀਤ ਗੂੰਜ ਪਏ ਪਿਆਰੇ, ਜਿਨ੍ਹਾਂ ਵਿੱਚੋਂ ਭਗਵਾਨ ਦੀ ਮਹਿਮਾ ਜੋ ਸਨ ਭਗਤੀ ਨਾਲ ਸ਼ਿੰਗਾਰੇ। ਪੰਡਾਲ ਸੀ ਬਣਿਆ ਇਤਨਾ ਸੁੰਦਰ, ਵਿੱਚ ਵਿਛੇ ਹੋਏ ਚਿੱਟੀਆਂ ਚਾਦਰਾਂ ਤੇ ਗਲੀਚੇ, ਜਿਸ ਪਾਸੇ ਵੀ ਨਜ਼ਰ ਦੌੜਾਓ ਫੁੱਲਾਂ ਨਾਲ ਖਿੜੇ ਹੋਏ ਦਿਸਦੇ ਕਲੀਆਂ ਬਾਗ ਬਗੀਚੇ। ਸੰਗਤਾਂ ਨੂੰ ਜੀ ਆਇਆਂ ਆਖਣ ਆਖ ਬਾਹਰ ਖੜੇ ਸਭ ਪ੍ਰਬੰਧਕ ਪਿਆਰੇ, ਹਾਰ ਅਤੇ ਗੁਲਦਸਤੇ ਫੜੇ ਹੋਏ ਹੱਥ ਜਿਨ੍ਹਾਂ ਦੇ ਫੁੱਲਾਂ ਨਾਲ ਸ਼ਿੰਗਾਰੇ। ਸਭ ਤੋਂ ਪਹਿਲਾਂ ਮਹਿੰਦਰ ਨਾਥ ਜੀ ਗਿੱਲ ਆ ਗਿਆ, ਸਤਿਗੁਰ ਜੀ ਦਾ ਸੇਵਕ ਪਿਆਰਾ, ਜੋ ਭਗਤਾਂ ਵਿੱਚ ਚਮਕ ਰਿਹਾ ਹੈ ਜਿਉਂ ਅੰਬਰ ਤੇ ਚਮਕੇ ਧਰੂ ਦਾ ਤਾਰਾ। ਉਸ ਦਰਸ਼ਨ ਕੀਤੇ ਸਤਿਗੁਰ ਜੀ ਦੇ ਰੱਜ ਰੱਜ ਨਜ਼ਰਾਂ ਭਰ ਕੇ, ਚਰਨ ਚੁੰਮੇ ਉਸ ਸਤਿਗੁਰ ਜੀ ਦੇ ਦਿਲ ਆਪਣਾ ਹੋਠਾਂ ਤੇ ਧਰ ਕੇ ਦੇ ਕੇ ਅਸੀਸ ਸਤਿਗੁਰ ਆਖਿਆ, ਸੁਖੀ ਵਸੋ ਬੇਟਾ ਮਹਿੰਦਰ ਨਾਥ। ਸ਼ਬਦ ਗੁਰੂ ਦਾਸ ਜੁਗਤ ਗੁਰੂ ਦੀ, ਧਰਮ ਰਹੇ ਤੇਰੇ ਬੇਟਾ ਸਾਥ। ਉਧਰ ਵਿੱਚ ਪੰਡਾਲ ਦੇ ਉਲਟ ਕੇ ਆ ਗਿਆ ਲੰਡਨ ਸਾਰਾ ਸੁਣਦਿਆਂ ਸਾਰ। ਸਨਅਤਕਾਰ ਵਪਾਰੀ ਡਾਕਟਰ ਰੌਣਕ ਹੋ ਗਈ ਬੇਸ਼ੁਮਾਰ। ਆਕਸਫੋਰਡ ਯੂਨੀਵਰਸਿਟੀ ਤੀਕਰ ਪ੍ਰੋਫੈਸਰ ਵਿਦਵਾਨ ਵੀ ਆ ਗਏ। ਦਾਨੇਸ਼ਵਰ ਪਿਆਰਾ ਦੇ ਪੁਤਲੇ ਦਾਨੀ ਤੇ ਧਨਵਾਨ ਵੀ ਆ ਗਏ। ਜਿਨ੍ਹਾਂ ਨੇ ਕੀਤੀ ਜਗਤ ਉਸਾਰੀ ਉਹ ਉਸਰਈਏ ਪਿਆਰੇ ਆ ਗਏ। ਜਿਨ੍ਹਾਂ ਹਨੇਰਿਆਂ ਨੂੰ ਚਾਨਣ ਵੰਡਿਆ ਉਹ ਸੂਰਜ ਚੰਦ ਸਿਤਾਰੇ ਆ ਗਏ। ਭਰ ਭਰ ਆਏ ਵਾਹਨ ਸੰਗਤਾਂ ਦੇ ਭੱਠਿਆਂ ਉੱਤੋਂ ਆ ਗਏ ਪਿਆਰੇ। ਫੁੱਲਾਂ ਫੁੰਮਣਾਂ ਹਾਰਾਂ ਦੇ ਸੰਗ ਜਿਨ੍ਹਾਂ ਵਾਹਨ ਆਪਣੇ ਸ਼ਰਧਾ ਸੰਗ ਸ਼ਿੰਗਾਰੇ। ਕੁਝ ਰੇਲਾਂ ਤੇ ਚੜ੍ਹ ਕੇ ਆ ਗਏ ਭੀਮ ਰਾਓ ਦਾ ਸੁਣਦਿਆਂ ਨਾਂ, ਜੁਗ ਪਲਟਾਊ ਅੰਬੇਦਕਰ ਦੀ ਜਿਨ੍ਹਾਂ ਦੇ ਬੱਚਿਆਂ ਮਾਣੀ ਛਾਂ। ਬਾਰਬਰਾ ਤੇ ਮਿਸ ਸਿਲਵੀਆ ਜਰਮਨੋਂ ਚੱਲ ਉਚੇਚਾ ਆਈਆਂ, ਨਾਲ ਆਪਣੇ ਗੁਰਦਰਸ਼ਨ ਲਈ ਗੋਰੇ ਗੋਰੀਆਂ ਲੈ ਕੇ ਆਈਆਂ। ਮੰਦਰ ਦੇ ਪੰਡਾਲ ਦੇ ਅੰਦਰ ਸਾਧ ਸੰਗਤ ਦਾ ਅੰਤ ਨਾ ਆਵੇ। ਗੀਤ ਸੰਗੀਤ ਦਾ ਜਿਉਂਦਾ ਜਾਦੂ ਦਿਲ ਦਾ ਪਿਆ ਥਕੇਵਾਂ ਲਾਵੇ। ਸਟੇਜ ਸਕੱਤਰ ਨੂੰ ਕਿਹਾ ਸੰਗਤਾਂ ਨੇ, ਹੁਣ ਸਾਡੇ ਤੇ ਉਪਕਾਰ ਕਮਾਓ, ਗੁਰ ਪਰਮੇਸ਼ਵਰ ਸਤਿਗੁਰ ਜੀ ਦੇ ਹੁਣ ਸਾਨੂੰ ਸ਼ੁਭ ਪ੍ਰਵਚਨ ਸੁਣਾਵੋ। ਸੁਣਦਿਆਂ ਸਾਰ ਵਿਚਾਰ ਸੰਗਤ ਦੇ ਪ੍ਰਧਾਨ ਸਾਹਿਬ ਨੂੰ ਕਿਹਾ ਉਸ ਜਾ ਕੇ, ਸਤਿਗੁਰ ਜੀ ਨੂੰ ਜਾ ਕੇ ਅਰਜ਼ ਕਰੋ ਤੇ ਸੰਗਤਾਂ ਵਿੱਚ ਬਿਠਾਓ ਲਿਆ ਕੇ। ਪ੍ਰਧਾਨ ਸਾਹਿਬ ਦੇ ਨਾਲ ਸੀ ਤੁਰ ਪਏ ਦੋ ਤਿੰਨ ਆਗੂ ਸਿਪਾਹ ਸਲਾਰ। ਸਤਿਗੁਰ ਜੀ ਨੂੰ ਅਰਜ਼ ਗੁਜ਼ਾਰੀ ਕਰ ਪ੍ਰਬੰਧਕਾਂ ਨਮਸਕਾਰ। ਸਤਿਗੁਰ ਕਰਦੀ ਯਾਦ ਆਪ ਨੂੰ ਸ਼ਰਧਾ ਦੇ ਸੰਗ ਸੰਗਤ ਸਾਰੀ, ਕਿਰਪਾ ਕਰਕੇ ਦਰਸ਼ਨ ਦੇਵੋ ਜਾ ਕੇ ਉੱਥੇ ਗੁਰ ਪਰਮੇਸ਼ਵਰ ਪਰਉਪਕਾਰੀ। ਅੱਗੇ ਸਤਿਗੁਰ ਤਿਆਰ ਸੀ ਬੈਠੇ, ਮਹਿੰਦਰ ਨਾਥ ਬਿਠਾਇਆ ਖਾਸ।
ਕੋਲ ਬੈਠਾ ਇਹ ਸੇਵਕ ਹੈ ਸੀ ਜਿਸ ਨੂੰ ਸਤਿਗੁਰੂ ਕਵੀ ਬਣਾਇਆ, ਇਹ ਦਾਸਾਂ ਦਾ ਦਾਸ। ਸਤਿਗੁਰੂ ਚਰਨੀ ਸੀਸ ਝੁਕਾ ਕੇ ਸ਼ਰਧਾ ਦੇ ਸੰਗ ਆਗੂ ਤੁਰ ਪਏ ਸਤਿਗੁਰ ਨਾਲ। ਮਹਿੰਦਰ ਨਾਥ ਗੁਰਾਂ ਸੰਗ ਤੁਰ ਪਿਆ, ਜੋ ਸਤਿਗੁਰ ਦਾ ਸੀ ਅੰਗਪਾਲ। ਚੌਰ ਕਰਿੰਦਾ ਸਤਿਗੁਰ ਜੀ ਨੂੰ ਸੇਵਕ ਤੁਰ ਪਿਆ, ਜਿਸ ਨੂੰ ਬਖਸ਼ੇ ਸਤਿਗੁਰ ਸਵਾਸ। ਸ਼ਬਦ ਗੁਰੂ ਸੰਗ ਰਿੱਧੀਆਂ ਸਿੱਧੀਆਂ ਸੰਗ ਭਗਤੀ ਕਵਿਤਾ ਦੀ ਰਾਸ। ਜਦ ਪਹੁੰਚੇ ਗੁਰੂ ਪੰਡਾਲ ਦੇ ਅੰਦਰ ਤੱਕ ਉੱਠ ਕੇ ਸੰਗਤਾਂ ਕੀਤਾ ਸਨਮਾਨ। ਸਤਿਗੁਰ ਦੇ ਜੈਕਾਰਿਆਂ ਦੇ ਸੰਗ ਗੂੰਜ ਪਈ ਸੀ ਧਰਤੀ ਅਸਮਾਨ। ਚਾਰ ਚੁਫੇਰਿਓਂ ਸੰਗਤਾਂ ਸਤਿਗੁਰ ਜੀ ਤੇ ਫੁੱਲ ਕਲੀਆਂ ਦੀ ਵਰਖਾ ਹੋਈ, ਮਹਿਕਣ ਲੱਗ ਪਈ ਪੌਣ। ਖੁਸ਼ੀਆਂ ਚਾਵਾਂ ਲਈ ਅੰਗੜਾਈ, ਮਨੁੱਖਤਾ ਦੀ ਸਹਿਮਾਨ ਸੰਗ ਉੱਚੀ ਹੋ ਗਈ ਧੌਣ। ਅੰਬੇਦਕਰ ਡਾਕਟਰ ਦਾ ਅੱਜ ਪ੍ਰਗਟ ਦਿਨ ਸੀ, ਆਦਿਵਾਸੀਆਂ ਚਾਵਾਂ ਨਾਲ ਮਨਾਇਆ। ਗਿੱਠ ਗਿੱਠ ਉੱਚੇ ਹੋ ਕੇ ਤੁਰਨ ਪਏ ਆਦਿਵਾਸੀ, ਦਿਲੋਂ ਕਹਿਣ ਸਾਡਾ ਮੁਕਤੀ ਦਾਤਾ ਆਇਆ। ਸ਼ਰਧਾ ਦੇ ਸੰਗ ਪ੍ਰਧਾਨ ਸਾਹਿਬ ਨੇ ਨਿਸ਼ਚਿਤ ਕੀਤੇ ਆਸਣ ਉੱਤੇ ਸਤਿਗੁਰ ਜੀ ਨੂੰ ਗਿਆ ਬਿਠਾਇਆ। ਮਹਿੰਦਰ ਨਾਥ ਨੇ ਸੇਵਕ ਲਈ ਸਤਿਗੁਰ ਜੀ ਦੇ ਖੱਬੇ ਸੱਜੇ ਆਸਣ ਗਿਆ ਵਿਛਾਇਆ। ਦੋਵੇਂ ਸੇਵਕ ਬਹਿ ਗਏ ਆਸਣ ਉੱਪਰ। ਸਤਿਗੁਰ ਜੀ ਨੇ ਆਸਣ ਉੱਪਰ ਲਾਈ ਸਮਾਧੀ। ਕਲੂ ਕਾਲ ਵਿੱਚ ਮੇਟਣ ਲਈ ਮਨੁੱਖਤਾ ਦੇ ਸਿਰ ਉੱਤੋਂ ਜਬਰ ਜ਼ੁਲਮ ਦੀ ਕੁੱਲ ਉਪਾਧੀ। ਫਿਰ ਨੰਬਰਵਾਰ ਦੱਸੀ ਕੁਰਬਾਨੀ ਗੁਰ ਦੀ, ਕਿੰਜ ਸਤਿਗੁਰ ਨੇ ਜਬਰ ਜ਼ੁਲਮ ਟੰਗ ਸੰਗ ਟੱਕਰਾ ਲਈਆ। ਮਰਨ ਵਾਤ ਤੇ ਕਸ਼ਟ ਜੇਰ ਤੇ ਵਾਲਮੀਕੀਆ ਸਾਧੂਆਂ ਦੇ ਸੰਗ ਕੌਮੀ ਅਣਖ ਧਰਮ ਲਈ ਸਹੀਆ। ਫਿਰ ਸਤਿਗੁਰ ਜੀ ਨੂੰ ਅਰਜ਼ਾ ਕੀਤੀ ਆ, ਸਤਿਗੁਰ ਜੀ ਹੁਣ ਆਪਣੇ ਮੁਖ ਤੋਂ ਸਾਧ ਸੰਗਤ ਲਈ ਪ੍ਰਵਚਨ ਉਚਾਰੋ। ਇਹ ਜਗਤ ਜਲੰਦੇ ਕਲਯੁਗ ਤਾਈਂ ਆਪਣੀ ਬਖਸ਼ ਨਾਮ ਸਹਾਰੇ ਭਵ ਸਾਗਰ ਤੋਂ ਪਾਰ ਉਤਾਰੋ। ਇਸ ਲਈ ਆਪਣੀ ਇਹੋ ਰਾਏ ਹੈ ਕਿ ਯੁੱਗ ਪੁਰਸ਼ ਭੀਮ ਰਾਓ ਦੀਆਂ ਸਾਰਿਆਂ ਵੱਲੋਂ ਬਾਤਾਂ ਹੋਵਣ, ਕੌਮ ਦੇ ਪਿਆਰ ਸੰਘਰਸ਼ ਦੇ ਵਿੱਚ ਹੋ ਸਕਦੀ ਕੌਮ ਦੀਆਂ ਫਿਰ ਸਾਧ ਸੰਗਤ ਪ੍ਰਭਾਤਾਂ ਹੋਵਣ। ਇਹ ਪ੍ਰਵਚਨ ਗੁਰਾਂ ਦੇ ਸੁਣਦਿਆਂ ਸਾਧ ਸੰਗਤ ਨੇ ਯੁੱਗ ਪਲਟਾਊ ਲਈ ਲਾਏ ਜੈਕਾਰੇ। ਭੀਮ ਰਾਓ ਦੇ ਜੀਵਨ ਸੇਧਾ ਹਿੱਕ ਮੁੱਠ ਕੀਤੇ ਆਦਿਵਾਸੀਏ ਸੂਰਬੀਰ ਜਵਾਨ ਸੀ ਸਾਰੇ। ਫਿਰ ਸਤਿਗੁਰ ਜੀ ਨੇ ਇੰਜ ਫਰਮਾਇਆ, ਅੱਜ ਸੰਗਤ ਜੀ ਵਿਦਵਾਨ ਨਿਆਏ ਵਿਦਿਆ ਦੇ ਖੰਭ ਲਾ ਕੇ ਜਿਨ੍ਹਾਂ ਇਸ ਧਰਤੀ ਤੇ ਖਾਕੀ ਬੰਦੇ ਚੰਨ ਤਾਰਿਆਂ ਤੀਕ ਪਹੁੰਚਾਏ। ਬਚਨ ਸੁਣਦਿਆਂ ਸਤਿਗੁਰ ਜੀ ਦੇ ਇਹ ਦਾਨਸ਼ਵਰ ਸੱਜਣ ਸਟੇਜ ਉੱਤੇ ਮਾਇਕ ਤੇ ਆਇਆ। ਉਸ ਕਿਹਾ, ਸਾਡੇ ਗੁਰ ਪਰਮੇਸ਼ਵਰ ਸਾਡਾ ਗਿਆਨ ਕਿਤਾਬੀ ਸਾਰਾ, ਜਿਸ ਨੇ ਸਾਨੂੰ ਹੈ ਭਟਕਾਇਆ, ਦੌਲਤ ਮਾਲ ਖਜ਼ਾਨੇ ਸਭ ਕੁਝ ਹੁੰਦਿਆਂ ਦਾਤਾ, ਸਾਡਾ ਦਿਲ ਤੇ ਆਤਮਾ ਭਟਕ ਰਹੀ ਹੈ, ਸਾਡੀ ਰੂਹ ਨੂੰ ਸੁੱਖ ਸਦੀਵੀਂ ਬਖਸ਼ੋ ਸਤਿਗੁਰ ਜੀ, ਸਾਡੇ ਦਿਲ ਦੀ ਧੜਕਣ ਅਟਕ ਰਹੀ ਹੈ। ਗੁਰ ਪਰਮੇਸ਼ਵਰ ਹੱਸ ਕੇ ਬੋਲੇ, ਅਸੀਂ ਆਪਣਿਆਂ ਲਈ ਭੱਜ ਭੱਜ ਮਰਦੇ, ਪਰ ਦੂਸਰਿਆਂ ਦੇ ਸੁੱਖ ਆਰਾਮ ਲਈ ਅਸੀਂ ਭੰਨ ਕੇ ਕੱਖ ਨਹੀਂ ਦੂਹਰਾ ਕਰਦੇ। ਇਹ ਸਭ ਦੁੱਖ ਅੰਦਰ ਦੀ ਭੁੱਖ ਦਾ। ਅਸੀਂ ਜਦ ਤੱਕ ਦੁਨੀਆ ਦੇ ਨਹੀਂ ਦੁੱਖ ਵੰਡਾਉਂਦੇ, ਤਦ ਤੱਕ ਅਸੀਂ ਦੂਸਰਿਆਂ ਖਾਤਰ ਤਨੋ ਮਨੇ ਤੇ ਧਨ ਦੇ ਰਾਹੀਂ ਦੂਸਰਿਆਂ ਦੇ ਕੰਮ ਨਹੀਂ ਆਉਂਦੇ। ਉਦੋਂ ਤੀਕਰਾ ਪਾਠ ਨਮਾਜ਼ਾਂ ਤੀਰਥ ਨਾਤਿਆ ਆਤਮਾ ਦੀ ਕਲਿਆਣ ਨਹੀਂ ਹੋਣੀ। ਸ਼ਬਦ ਗੁਰੂ ਅਤੇ ਦਇਆ ਭਜਨ ਬਿਨ ਨਰਕੋ ਰੂਹ ਸਾਡੀ ਬਾਹਰ ਨਹੀਂ ਆਉਣੀ। ਪਰ ਇਹ ਪ੍ਰਵਚਨ ਸਦਾ ਹੀ ਆਪਾਂ ਕਥਾ ਦੇ ਰਾਹੀਂ ਸੰਗਤਾਂ ਤਾਈਂ ਸੁਣਾਉਂਦੇ ਹਾਂ। ਭਗਤੀ ਭਜਨ ਸ਼ਬਦ ਗੁਰੂ ਸੰਗ ਲੜ ਸਾਧ ਸੰਗਤ ਨੂੰ ਰੋਜ਼ ਕਥਾ ਵਿੱਚ ਲਾਉਂਦੇ ਹਾਂ। ਪਰ ਅੱਜ ਦਿਨ ਹੈ ਭੀਮ ਰਾਓ ਉਸ ਯੁੱਗ ਪੁਰਸ਼ ਦਾ, ਉਸ ਦਾ ਜ਼ਿਕਰ ਸੁਣਾਉਣਾ ਹੈ ਅੱਜ। ਆਪਣਾ ਜੀਵਨ ਤਨ ਮਨ ਆਪਣਾ ਉਸ ਦੇ ਮਿੱਥੇ ਨਿਸ਼ਾਨੇ ਖਾਤਰ ਕੌਮ ਦੀ ਭੇਟ ਚੜਾਉਣਾ ਹੈ ਅੱਜ। ਇਹ ਪ੍ਰਵਚਨ ਸਤਿਗੁਰੂ ਕਰਕੇ ਕਿਹਾ ਸੰਗਤਾਂ ਨੂੰ, ਉਸ ਯੁੱਗ ਪੁਰਸ਼ ਦੀ ਮਹਾਪੁਰਸ਼ੋ ਕੋਈ ਬਾਤ ਸੁਣਾਓ, ਜਿਸ ਸਵਾਸ ਸਵਾਸ ਦੁਖੀਆ ਲਈ ਲਾਇਆ, ਉਸ ਜੁਗ ਪਲਟਾਊ ਯੋਧੇ ਦਾ ਇਤਿਹਾਸ ਸੁਣਾਓ। ਇੱਕ ਦੂਜੇ ਵੱਲ ਸੰਗਤਾਂ ਵੇਖਣ, ਬੁੱਲ੍ਹਾਂ ਉੱਤੇ ਵੱਜ ਗਏ ਜਿੰਦਰੇ। ਐਸਾ ਪਿਆ ਸਰਕਾਰ ਦਾ ਡਰ ਸੀ। ਸਤਿਗੁਰੂ ਬੋਲੇ, ਉੱਠ ਸਾਡੇ ਕੌਮੀ ਸਾਹਿਤਕਾਰ ਪੂਰਨ ਬੇਟਾ, ਗੁਰੂ ਵਾਲਮੀਕ ਤੈਨੂੰ ਬਖਸ਼ਿਆ ਵਰਸੀ, ਤੂੰ ਆਦਿਵਾਸੀ ਯੋਧਿਆਂ ਦਾ ਜੀਵਨ ਲਿਖਿਆ। ਆਦਿ ਕਵੀ ਦੀ ਕੋਲ ਤੇਰੇ ਹੈ ਰਾਸ ਪਿਆਰੀ, ਤੂੰ ਆਦਿਵਾਸੀਆਂ ਦਾ ਕੌਮੀ ਇਤਿਹਾਸ ਹੈ ਲਿਖਿਆ, ਦਿਲ ਵਿੱਚ ਰੱਖ ਵਿਸ਼ਵਾਸ ਹੈ ਭਾਰੀ। ਤੂੰ ਡਾਕਟਰ ਅੰਬੇਦਕਰ ਦੀ ਸਾਧ ਸੰਗਤ ਨੂੰ ਖੋਲ੍ਹ ਕੇ ਦੱਸ ਦੇ ਦਾਸਤਾਨ ਉਹ ਪੂਰਨ ਦਲਿਤਾਂ ਖਾਤਰ ਕਿੰਜ ਉਹ ਜੂਝਿਆ ਸਾਰੀ ਜ਼ਿੰਦਗੀ, ਰੱਖ ਤਲੀ ਤੇ ਆਪਣੀ ਜਾਨ ਅਪੂਰਨ। ਗੁਰ ਚਰਨਾਂ ਨੂੰ ਚੁੰਮ ਕੇ ਸਾਧ ਸੰਗਤ ਵਿੱਚ ਖੜਾ ਹੋ ਗਿਆ।
ਭੀਮ ਰਾਓ ਦਾ ਦੱਸਣ ਲਈ ਇਤਿਹਾਸ ਸ਼ਬਦ ਗੁਰੂ ਦੀ ਬਖਸ਼ਿਸ਼ ਸਦਕਾ ਤੋਂ ਸ਼ਬਦੀ ਸੰਗ ਦੱਸਣ ਲਈ ਦੱਸਣ ਲੱਗ ਪਿਆ ਈਦਾਸਨ ਕਾ ਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਮਾਤ ਲੋਕ ਵਿੱਚ ਲੱਖਾਂ ਗੁਰੂ ਅਵਤਾਰ ਵੀ ਆਏ, ਤੇਤੀ ਕਰੋੜ ਦੇਵਤਿਆਂ ਇਸ ਧਰਤੀ ਤੇ ਚਰਨ ਮੁਬਾਰਕ ਆ ਕੇ ਪਾਏ। ਸਭਨਾ ਆਪਣਾ ਨਾਮ ਜਪਾਇਆ, ਆਪਣੇ ਆਪਣੇ ਧਰਮ ਚਲਾਏ। ਪਰ ਦਲਿੱਦਰ ਹੀ ਕੂੜੇ ਦੀ ਨਿਆਈ, ਜਿਨ੍ਹਾਂ ਦੇ ਜਿਉਂਦਿਆਂ ਨਰਕ ਹੰਢਾਏ। ਪਰ ਧੰਨ ਧੰਨ ਆਦਿ ਪੁਰਖ ਭਗਵਾਨ ਹੈ, ਜਿਸ ਨੇ ਪਰ ਉਪਕਾਰ ਕਮਾਇਆ। ਆਪਣੀ ਦੇ ਕੇ ਜੋਤ ਤੇ ਸ਼ਕਤੀ ਜਿਸ ਭੀਮ ਰਾਓ ਨੂੰ ਮਾਤ ਲੋਕ ਭਿਜਵਾਇਆ। ਭੀਮਾ ਬਾਈ ਧੰਨ ਹੈ ਮਾਤਾ, ਜਿਸ ਦਾ ਰੁਤਬਾ ਜਿਸ ਇਹ ਰੁਤਬਾ ਪਾਇਆ। ਭੀਮ ਰਾਓ ਜੀ ਦੀ ਗੋਦੀ ਅੰਦਰ ਪੁੱਤਰ ਬਣ ਕੇ ਆਇਆ। ਉਸ ਯੁੱਗ ਪੁਰਸ਼ ਨੇ ਇੱਕ ਦਿਨ 'ਚ ਕਈਆਂ ਯੁੱਗਾਂ ਦਾ ਪੰਧ ਮੁਕਾਇਆ। ਨੀਂਹ ਦੀ ਇੱਟ 'ਚੋਂ ਪੈਦਾ ਹੋ ਕੇ ਨਿਗਰਿਆਂ ਦਾ ਨਿਗਰ ਹਿਲਾਇਆ। ਉਹ ਯੋਧਾ ਦਲਿੱਤਾਂ ਵਿੱਚ ਜੰਮਿਆ, ਦਲਿੱਤਾਂ ਦਾ ਉਸ ਯੁੱਗ ਪਲਟਾਇਆ। ਉਸ ਪੜ੍ਹ ਕੇ ਵਿਦਿਆ ਜੀਵਨ ਆਪਣਾ ਕੁੱਲ ਦਲਿੱਤਾਂ ਦੇ ਲੇਖੇ ਲਾਇਆ। ਉਹ ਸ਼ਬਦਾਂ ਦਾ ਜਾਦੂਗਰ ਸੀ, ਜਿਸ ਦਲਿੱਤਾਂ ਨੂੰ ਝੂਣ ਜਗਾਇਆ। ਗੈਰਤ ਅਣਖ ਦਾ ਟੀਕਾ ਐਸਾ ਉਸ ਦਲਿੱਤਾਂ ਦੇ ਦਿਲ ਅੰਦਰ ਲਾਇਆ। ਵਿੱਦਿਆ ਪੜ੍ਹੀ, ਠੋਕਰਾਂ ਖਾਧੀਆਂ, ਜ਼ਿੰਦਗੀ ਦਾ ਹਰ ਕਸ਼ਟ ਉਠਾਇਆ। ਉਸ ਦੇ ਜਿਹਾ ਦਲਿੱਤਾਂ ਦਾ ਦਰਦੀ ਦੁਨੀਆ ਦੀ ਕਿਸੇ ਮਾਂ ਨਹੀਂ ਜਾਇਆ। ਮਾਤ ਲੋਕ ਦੀ ਧਰਤੀ ਉੱਤੇ ਰਿਸ਼ੀ ਮੁਨੀ ਅਵ ਲੱਖਾਂ ਹੀ ਅਵਤਾਰ ਵੀ ਆਏ। ਤੇਤੀ ਕਰੋੜ ਦੇਵਤਿਆਂ ਨੇ ਵੀ ਇਸ ਧਰਤੀ ਤੇ ਆਪਣੇ ਚਰਨ ਮੁਬਾਰਕ ਪਾਏ। ਪਰ ਦਲਿੱਤਾਂ ਦੀ ਕਿਸੇ ਬਾਤ ਨਾ ਪੁੱਛੀ, ਆਪਣੇ ਆਪਣੇ ਨਾਮ ਜਪਾਏ। ਆਪਣੇ ਆਪਣੇ ਝੰਡਿਆਂ ਥੱਲੇ ਸਭਨਾਂ ਆਪਣੇ ਪੰਥ ਚਲਾਏ। ਭੀਮ ਰਾਓ ਇੱਕ ਯੋਧਾ ਆਇਆ, ਜਿਸ ਦਲਿੱਤਾਂ ਲਈ ਹਲਫ ਉਠਾਇਆ। ਇੱਕ ਇੱਕ ਸਵਾਸ ਜੀਵਨ ਦਾ ਆਪਣਾ ਜਿਸ ਦਲਿੱਤਾਂ ਦੇ ਲੇਖੇ ਲਾਇਆ। ਭੁੱਖਾਂ ਕੱਟੀਆਂ ਕਸ਼ਟ ਸਹਾਰੇ, ਪ੍ਰੋਹਤਵਾਦੀਆਂ ਦਾ ਖੰਜਰ ਖਾਧਾ। ਰਾਜ ਭਾਗ ਤੇ ਕੁਰਸੀਆਂ ਛੱਡੀਆਂ, ਪਰ ਦਲਿੱਤਾਂ ਲਈ ਉਸ ਮੰਗਿਆ ਵਾਧਾ। ਜਵਾਹਰ ਲਾਲ ਤੇ ਬਾਪੂ ਗਾਂਧੀ ਪਟੇਲ ਵਰਗਿਆ ਸਿਆਸਤਦਾਨਾਂ ਬਣ ਬਣ ਦਾਨੇ।
ਰਾਜ ਭਾਗ ਕੁਰਸੀ ਤੋਂ ਉੱਚੇ ਅਹੁਦੇ ਪੇਸ਼ ਕੀਤੇ ਉਹਨੂੰ ਕਈ ਨਜ਼ਰਾਨੇ। ਭੀਮ ਕਿਹਾ, ਮੈਂ ਆਪਣੇ ਲਈ ਕੁਝ ਮੰਗਦਾ ਨਹੀਂ, ਸਾਨੂੰ ਗੱਲਾਂ ਨਾਲ ਪਏ ਟਕਰਾਓ ਟਰਕਾਓ, ਅਸੀਂ ਨਾਲ ਸੰਘਰਸ਼ ਲਵਾਂਗੇ, ਸਭ ਕੁਝ ਜੋ ਦਲਿਤਾਂ ਦਾ ਹੈ ਸਾਡੀ ਝੋਲੀ ਪਾਓ। ਇਹ ਆਦਿਵਾਸੀ ਤਖਤਾਂ ਦੇ ਮਾਲਕ, ਇਹ ਭਾਰਤ ਦੇ ਮਾਲਕ ਵਾਰਸ ਜੱਦੀ, ਜਿਨ੍ਹਾਂ ਦੇ ਰਿਸ਼ੀਆਂ ਜੋਤਿਸ਼ ਰਾਹੀ ਸਾਲਾਂ ਘੜੀਆਂ ਪਲਾਂ ਦੀ ਗਿਣਤੀ ਖੁਦ ਹੈ ਸਿੱਧੀ। ਅਲੋਰਾ, ਅਜੰਤਾ ਤੇ ਹੜੱਪਾ ਦੇ ਖੰਡਰ ਰੋ ਰੋ ਦੇਣ ਦੁਹਾਈਆਂ ਪਏ ਅੱਜ ਤੱਕ। ਜੋ ਜੋ ਜ਼ਾਲਮਾਂ ਜ਼ੁਲਮ ਕਮਾਏ ਉਹ ਚੁੱਪ ਦੀ ਜੀਭੋਂ ਡੁਸਕ ਡੁਸਕ ਕੇ ਜੱਗ ਨੂੰ ਗੁੱਲ ਸੁਣਾਏ ਅੱਜ ਤੱਕ। ਪ੍ਰੋਹਤਵਾਦੀਆਂ ਜੁਗਾਂ ਜੁਗਾਂ ਤੋਂ ਦਲਿਤ ਦਬਾਏ, ਹੁਣ ਤੇ ਦੇਸ਼ ਆਜ਼ਾਦ ਹੋ ਗਿਆ, ਚਾਨਣ ਦੇ ਯੁੱਗ ਆਏ। ਹੁਣ ਤੇ ਦੇਸ਼ ਆਜ਼ਾਦ ਹੋ ਗਿਆ, ਹੁਣ ਤੇ ਕਰਮ ਕਮਾਓ, ਛੂਤ ਛਾਤ ਦਾ ਕੋਹੜ ਸਦੀਵੀ। ਇਹਨਾਂ ਦੇ ਇਹਨਾਂ ਨੇ ਦੇ ਜਿਸਮਾਂ ਤੋਂ ਲਾਹ ਕੇ ਇਹਨਾਂ ਨੂੰ ਸਵਰਨ ਬਣਾਓ। ਦੇਸ਼ ਆਜ਼ਾਦ ਕਰਾਉਣ ਲਈ ਇਹਨਾਂ ਆਦਿਵਾਸੀਆਂ ਨੇ ਨੱਬੇ ਨੱਬੇ ਫੀਸਦੀ ਜਾਨਾਂ ਵਾਰੀਆਂ ਹੈ ਸਨ, ਪਰ ਨੀਂਹ ਦੀ ਇੱਟ ਵਾਂਗ ਲੁਕਿਆ ਰਿਹਾ ਇਤਿਹਾਸ ਉਹਨਾਂ ਦਾ, ਕਿਉਂਕਿ ਕਲਮਾਂ ਹੱਥ ਸਰਕਾਰੀਆਂ ਦੇ ਹੈ ਸਨ। ਅਸੀਂ ਹੱਕ ਮੰਗਦੇ ਹਾਂ, ਹੱਕ ਲੈਣੇ ਨੇ, ਅਸੀਂ ਮੰਗਤੇ ਨਹੀਂ, ਅਸੀਂ ਨਾਲ ਸੰਘਰਸ਼ ਤੇ ਲਵਾਂਗੇ ਸਾਰੇ। ਅਸੀਂ ਸਿਰ ਤਲੀਆਂ ਤੇ ਧਰ ਕੇ ਤੁਰ ਪਏ ਹਾਂ ਹੁਣ, ਜਿਨ੍ਹਾਂ ਨੂੰ ਤੁਸੀਂ ਦਲਿਤ ਬਣਾਇਆ ਆਦਿਵਾਸੀਏ ਪਿਆਰੇ। ਇਹ ਸੁਣ ਕੇ ਬੋਲੇ ਗਾਂਧੀ ਜੀ, ਤੁਸੀਂ ਦੇਸ਼ ਤੋਂ ਟੁਕੜੇ, ਅੱਗੇ ਦੇਸ਼ ਤੋਂ ਟੁਕੜੇ ਹੋ ਗਿਆ, ਤੁਸੀਂ ਭਾਰਤ ਦੀਆਂ ਵੰਡੀਆਂ ਨਾ ਪਾਵੋ, ਤੁਸੀਂ ਹੱਥੀਂ ਲਿਖੋ ਵਿਧਾਨ ਦੇਸ਼ ਦਾ। ਭੀਮ ਰਾਓ ਜੀ, ਜੋ ਹੱਕ ਬਣਦੇ ਨਾਲ ਕਾਨੂੰਨ ਦੇ ਝੋਲੀ ਪਾਵੋ, ਧੰਨ ਯੁੱਗ ਪਲਟਾਓ ਭੀਮ ਰਾਓ। ਜਿਸ ਇੱਕੋ ਜਨਮ 'ਚ ਕਈ ਜਨਮਾਂ ਦੇ ਪੰਧ ਮੁਕਾਏ, ਜੁਗਾਂ ਜੁਗਾਂ ਤੋਂ ਪੈਰੀਂ ਰੁਲਦੇ, ਤਖਤੋਂ ਡਿੱਗੇ, ਫਿਰ ਤਖਤਾਂ ਦੇ ਨਾਲ ਸੰਘਰਸ਼ ਬਿਠਾਏ। ਉਹਨਾਂ ਦਾ ਦਿਨ ਹੈ ਉਸ ਯੁੱਗ ਪੁਰਸ਼ ਦਾ ਜਿਸ ਦਲਿਤਾਂ ਖਾਤਰ ਸਹਿ ਸਹਿ ਲੱਖਾਂ ਦੁੱਖ, ਜਿਸ ਟੱਕਰਾਂ ਲਈਆਂ ਨਾਲ ਤੂਫਾਨਾਂ, ਕੇਵਲ ਦਲਿਤ ਬਚਾਉਣ ਦੇ ਲਈ ਉਸ ਚੰਦਨ ਦੇ ਰੁੱਖ। ਸੰਤ ਹਮੇਸ਼ਾ ਸੱਚ ਕਹਿੰਦੇ ਨੇ, ਸੱਚ ਕਹਿਣਾ ਸੰਤਾਂ ਜਨਾਂ ਦੇ ਹਿੱਸੇ ਹੈ, ਸੰਤ ਸਦਾ ਹੈ ਸੱਚ ਸੁਣਾਉਂਦੇ।
ਇਹਨਾਂ ਨਾ ਮੰਗਦੀ ਇਹਨਾਂ ਨਾ ਮੰਗਣੀ ਹੈ ਵੋਟ ਕਿਸੇ ਤੋਂ, ਨਾ ਕੋਈ ਵੜੀ ਵਜ਼ੀਰੀ ਲੈਣੀ। ਸੰਤ ਨੇ ਕੌਮੀ ਰਾਹ ਰੁਸ਼ਨਾਉਂਦੇ। ਆਦਿਵਾਸੀਏ ਤੱਕ ਦੋਲਕ ਵਿੱਚ ਕਿਵੇਂ ਸੰਤ ਖਾਮੋਸ਼ ਰਹਿਣਗੇ, ਜ਼ੁਲਮ ਇਹਨਾਂ ਤੇ ਢਹਿੰਦਾ ਤੱਕ ਕੇ। ਇਹ ਆਦਿਵਾਸੀਏ ਤਖਤਾਂ ਵਾਲੇ, ਤਾਜਾਂ ਵਾਲੇ ਜੋ ਜਬਰਨ ਦਲਿਤ ਬਣਾਏ ਗਏ ਨੇ, ਜ਼ੁਲਮ ਉਹਨਾਂ ਤੇ ਹੁੰਦਾ ਤੱਕ ਕੇ। ਆਜ਼ਾਦੀ ਲਈ ਵੀ ਇਹਨਾਂ ਨੇ ਆਪਣੇ ਸਿਰ ਦਿੱਤੇ ਨੇ, ਉਹ ਕਰਕੇ ਦਿਲੋਂ ਇਰਾਦੇ ਨਿਕਲੇ। ਜ਼ਿੰਦਗੀ ਦਾ ਹੱਕ ਲੈਣ ਦੀ ਖਾਤਰ ਹੁਣ ਆਦਿਵਾਸੀਏ ਸਿਰ ਤਲੀਆਂ ਤੇ ਧਰ ਕੇ ਨਿਕਲੇ। ਫਸਲਾਂ ਬੀਜ ਕੇ ਅੰਨ ਦੀਆਂ ਦੇਵਣ ਵਾਲੇ ਹੁਣ ਆਪਣੇ ਲਈ ਵੀ ਮੰਗਣ ਰੋਟੀਆਂ। ਹੰਝੂ ਪੀ ਪੀ ਹੋਕੇ ਖਾ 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 ਇਹਨਾਂ ਉੱਪਰ ਕਾਲੀ ਸਾਰੀ ਖਾ ਖਾ ਤਨ ਦੀਆਂ ਬੋਟੀਆਂ। ਇਹ ਹੜ੍ਹ ਬਣ ਕੇ ਮੈਦਾਨ 'ਚ ਨਿਕਲੇ, ਹੁਣ ਦੂਰ ਕਰਨਗੇ ਸਾਰੀਆਂ ਰੋਕਾਂ। ਇਹਨਾਂ ਪਰਖ ਪਰਖ ਰਸ ਵੇਦਿਆਂ ਉੱਤੇ ਦੇਖ ਲਿਆ ਨੇ ਲਹੂ ਪੀਣੀਆਂ ਜੋਕਾਂ। ਹੁਣ ਜੋਕਾਂ ਦਾ ਯੁੱਗ ਖਤਮ ਹੋ ਰਿਹਾ, ਚਮਕ ਰਹੇ ਨੇ ਦੁਨੀਆ ਉੱਤੇ ਸੋਣ ਸਵੇਰੇ। ਚਮਕ ਪਿਆ ਪ੍ਰਭਾਤ ਦਾ ਤਾਰਾ, ਮੁੱਕਦੇ ਜਾਂਦੇ ਜ਼ੁਲਮੀ ਪਾਪ ਹਨੇਰੇ। ਇਹ ਕੁੱਲ ਨੇ ਉਸ ਯੁੱਗ ਪਲਟਾਊ ਅੰਬੇਦਕਰ ਦੀ, ਜਿਸ ਨੇ ਯੁੱਗ ਪਲਟਾਇਆ, ਇੱਕੋ ਜਨਮ ਚ ਜੁਗਾ ਜੁਗਾ ਦਾ ਜਿਸ ਵਿਅਕਤੀ ਨੇ ਬੰਦ ਮੁਕਾਇਆ। ਗਿਆਨ ਨਾਥ ਜੀ ਗੁਰ ਪਰਮੇਸ਼ਵਰ ਸ਼ਬਦ ਗੁਰੂ ਜੋ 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 ਸੇਵਕ ਨੂੰ ਬਖਸ਼ੀ ਰਾਸ, ਪੂਰਨ ਇਸ ਨਾ ਚੀਜ਼ ਕਵੀ ਨੇ ਆਦਿਵਾਸੀਆਂ ਯੋਧਿਆਂ ਦਾ ਲਿਖਿਆ ਹੈ ਕੌਮੀ ਇਤਿਹਾਸ। ਇਤਨਾ ਕਹਿ ਕੇ ਸੰਗਤਾਂ ਦਾ ਸ਼ੁਕਰਾਨਾ ਕਰਕੇ ਸੀਸ ਨਿਵਾ ਕੇ ਬਹਿ ਗਿਆ ਦਾਸ ਸਤਿਗੁਰ ਜੀ ਦੇ ਕੋਲ। ਚਰਨ ਚੁੰਮੇ ਜਾ ਸਤਿਗੁਰ ਜੀ ਦੇ, ਸਤਿਗੁਰ ਅਸੀਸਾਂ ਬਖਸ਼ਿਆ ਬਖਸ਼ੇ ਵਰ ਅਨਮੋਲ।